ਖੇਡਾਂ ਬਹੁਤ ਸਾਰੀਆਂ ਨੇ, ਤੁਸੀਂ weight lifting ਦਾ ਹੀ ਕਿਵੇਂ ਚੂਜ਼ ਕੀਤਾ?
ਮਤਲਬ ਗਰਾਊਂਡ ਜਾਂਦੀ ਸੀ, ਉੱਥੇ ਮਤਲਬ ਮੇਰੀ ਪ੍ਰੈਕਟਿਸ ਹੁੰਦੀ ਸੀ, ਮਤਲਬ ਸਾਰਾ ਵਰਕਆਊਟ ਲਗਾਉਂਦੇ ਸੀ। ਤਾਂ ਮਤਲਬ ਅ ਸਾਡੇ ਗਰਾਊਂਡ 'ਚ ਜਿੰਮ ਵੀ ਹੈਗੀ ਹੈ, ਤਾਂ ਅਸੀਂ ਜਿੰਮ ਦਾ ਵਰਕਆਊਟ ਵੀ ਲਾਉਂਦੇ ਸੀ। ਤਾਂ ਜਿੰਮ ਦਾ ਵਰਕਆਊਟ ਲਾਉਂਦੇ ਲਾਉਂਦੇ ਮੈਨੂੰ ਵੇਟ ਲਿਫਟਿੰਗ ਦਾ ਸ਼ੌਂਕ ਪਿਆ ਅਤੇ ਉੱਥੋਂ ਜੀ ਮੇਰੇ ਸਰ ਨੇ ਮੈਨੂੰ ਵੇਟ ਲਿਫਟਿੰਗ ਸ਼ੁਰੂ ਕਰਾਈ। ਕਈ ਵਾਰ ਖੁਸ਼ੀ ਵੀ ਹੁੰਦੀ ਹੈ, ਮਤਲਬ ਵੀ ਮੈਂ ਗਰਾਊਂਡ ਜਾਂਦੀ ਹਾਂ, ਮਤਲਬ ਵਧੀਆ ਪ੍ਰੈਕਟਿਸ ਕਰ, ਮਤਲਬ ਸਾਰਿਆਂ ਦੀ ਸਪੋਰਟ ਮਿਲ ਰਹੀ ਹੈ ਮੈਨੂੰ।
ਕਿਹੜੀਆਂ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਨਾਲ ਤੁਹਾਨੂੰ ਦਲੇਰੀ ਮਿਲਦੀ ਹੈ, ਤੁਹਾਨੂੰ ਬਹਾਦਰੀ ਮਿਲਦੀ ਹੈ?
ਮੇਰੇ ਮੰਮੀ ਡੈਡੀ ਅਤੇ ਮੇਰੇ Coach ਸਰ, ਇਹਨਾਂ ਨਾਲ ਮੈਨੂੰ ਮਤਲਬ ਐਂ ਕਿਸੇ ਡਰ ਨਹੀਂ ਹੈਗਾ ਵੀ ਕੋਈ ਹਾਂ ਕੁਛ ਕਰ ਜੂਗਾ। ਇਹਨਾਂ ਦੇ ਹੁੰਦੇ ਮੈਨੂੰ ਕਿਸੇ ਦਾ ਡਰ ਨਹੀਂ। ਹਰਿਆਣਾ ਸਕੂਲ 'ਚ ਪੜ੍ਹਦੀ ਹਾਂ ਜਾਖਲ, ਉੱਥੇ ਹਰਿਆਣਾ ਸਟੇਟ ਗਈ ਹੋਈ ਹਾਂ ਅੰਡਰ ਸੈਵਨਟੀਨ ਦੇ ਵਿੱਚ ਸਿਲਵਰ ਮੈਡਲਿਸਟ, ਔਰ ਇੱਧਰ ਪੰਜਾਬ ਦੇ ਵਿੱਚੋਂ ਖੇਡਾਂ ਵਤਨ ਪੰਜਾਬ ਦੀਆਂ ਹੁੰਦੀਆਂ ਨੇ, ਉਹਦੇ ਵਿੱਚ ਗੋਲਡ ਮੈਡਲਿਸਟ।
ਕਿਵੇਂ ਤੁਹਾਨੂੰ ਕਿਰਨਜੀਤ ਮਿਲੀ, ਕਿਵੇਂ ਕਿਰਨਜੀਤ ਨੇ ਤੁਹਾਡੇ ਤੱਕ ਪਹੁੰਚ ਕੀਤੀ? ਕਿਉਂਕਿ ਬਹੁਤ ਸਾਰੇ ਦਰਸ਼ਕ, ਬਹੁਤ ਸਾਰੇ ਬੱਚੇ ਇਸ ਵੀਡੀਓ ਨੂੰ ਦੇਖਦੇ ਹੋਣਗੇ। ਚੰਗੇ Coach ਅੱਜ ਕੱਲ੍ਹ ਮਿਲਣੇ ਬਹੁਤ ਔਖੇ ਨੇ, ਉਹ ਵੀ ਮੇਲ ਪਰਸਨ।
ਵੇਟ ਲਿਫਟਿੰਗ ਦੀ ਮੇਰੇ ਕੋਲ ਇਕੱਲੀ ਕਿਰਨਜੀਤ ਹੀ ਹੈ ਤੇ ਇਹਨਾਂ ਨੂੰ ਲੈ ਕੇ ਮੈਂ ਕਾਫੀ ਪੋਜੈਸਿਵ ਰਹਿਣਾ ਕਿ ਮੇਰੇ ਬੱਚਿਆਂ ਵੱਲ ਕੋਈ ਗੰਦੀ ਨਜ਼ਰ ਨਾਲ ਵੀ ਨਹੀਂ ਦੇਖਦੇ। ਅਗਰ ਕੋਈ ਇੱਦਾਂ ਦਾ ਕੋਈ ਕਰਦਾ ਤਾਂ ਮੈਂ ਉਹਨੂੰ ਹਾਂ ਮੂੰਹ ਤੋੜ ਜਵਾਬ, ਆਪਾਂ ਸਬਕ ਸਿਖਾਉਣ ਦੀ ਹਿੰਮਤ ਰੱਖਦੇ ਹਾਂ। ਪੇਰੈਂਟਸ ਨੂੰ ਵੀ ਤੇ ਬੱਚਿਆਂ ਨੂੰ ਵੀ ਕਹੂੰਗਾ, ਕਾਫੀ ਗੋਲਡਨ ਓਪਰਚੁਨਿਟੀਜ਼ ਨੇ। ਇੱਕ ਜੇ ਆਪਾਂ ਸਪੋਰਟਸ ਨੂੰ ਕਰੀਅਰ ਪ੍ਰੋਸਪੈਕਟਿਵ ਦੇ ਹਿਸਾਬ ਨਾਲ ਦੇਖੀਏ ਤਾਂ ਮਤਲਬ ਸਪੋਰਟਸ ਨਾਲ ਬੰਦਾ ਨਾ ਡੀਐਸਪੀ, ਐਸਡੀਐਮ ਬੜਾ ਹੀ ਆਸਾਨੀ ਨਾਲ ਬਣ ਸਕਦਾ। ਆਪਣੇ ਪੰਜਾਬ ਦੇ ਵਿੱਚ ਨਾ ਬੱਚੇ ਕਾਫੀ ਨੈਸ਼ਨਲ ਮੈਡਲਿਸਟ ਨੇ, ਲੈਕ ਆਫ ਨੌਲੇਜ ਦੇ ਕਾਰਨ ਉਹ ਬੱਚੇ ਕਿਵੇਂ ਗੌਰਮੈਂਟ ਜੋਬਸ ਦੇ ਵਿੱਚ ਜਾਣ ਜਾਂ ਗੌਰਮੈਂਟ ਕਿਵੇਂ ਉਹਨਾਂ ਨੂੰ ਜੋਬ ਦੇਊਗੀ, ਇਸ ਚੀਜ਼ ਦੀ ਨੌਲੇਜ ਕਾਫੀ ਘੱਟ ਹੈ। ਕਿਉਂਕਿ ਸਪੋਰਟਸ ਵਾਲਾ ਬੱਚਾ ਮੈਂ ਬੀਐਡ ਕਰਦਾ ਹੀ ਨਹੀਂ, ਨਾ ਈਟੀਟੀ ਕਰਦਾ। That's why ਮੈਂ ਇਸ ਕਰਕੇ ਕਹਿੰਦਾ ਮੈਡਲ ਬਹੁਤ ਨੇ ਆਪਣੇ ਬੱਚਿਆਂ ਕੋਲ, ਬਟ ਉਹਨਾਂ ਨੂੰ ਲੈਕ ਆਫ ਨੌਲੇਜ ਹੈ, that's why ਉਹ ਇੱਕ ਚੰਗੀ ਗੌਰਮੈਂਟ ਜੋਬ ਪ੍ਰਾਪਤ ਨਹੀਂ ਕਰ ਸਕਦੇ। ਹੁਣੇ ਰੀਸੈਂਟਲੀ ਟੈਟ ਦੀ ਐਡਵਰਟਾਈਜ਼ਮੈਂਟ ਆਈ ਸੀਗੀ ਤੇ ਉਸ ਤੋਂ ਪਿੱਛੇ ਟੀਚਰਾਂ ਦੀ ਭਰਤੀਆਂ ਹੋਈਆਂ ਸੀਗੀਆਂ, ਉਹਦੇ ਵਿੱਚ ਜਿਹੜੀ ਸਪੋਰਟਸ ਦੀ ਵੈਕੈਂਸੀ ਸੀ ਉਹ ਸਾਰੀ ਖਾਲੀ ਸੀਗੀਆਂ, ਕਿਉਂਕਿ ਸਪੋਰਟਸ ਵਾਲਾ ਬੱਚਾ ਮੈਂ ਬੀਐਡ ਕਰਦਾ ਹੀ ਨਹੀਂ, ਨਾ ਈਟੀਟੀ ਕਰਦਾ। That's why ਮੈਂ ਇਸ ਕਰਕੇ ਕਹਿੰਦਾ ਮੈਡਲ ਬਹੁਤ ਨੇ ਆਪਣੇ ਬੱਚਿਆਂ ਕੋਲ, ਬਟ ਉਹਨਾਂ ਨੂੰ ਲੈਕ ਆਫ ਨੌਲੇਜ ਹੈ, that's why ਉਹ ਇੱਕ ਚੰਗੀ ਗੌਰਮੈਂਟ ਜੋਬ ਪ੍ਰਾਪਤ ਨਹੀਂ ਕਰ ਸਕਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ on air. ਅਕਸਰ ਤੁਹਾਨੂੰ ਆਪਾਂ ਨਵੀਆਂ-ਨਵੀਆਂ ਸਟੋਰੀਜ਼ ਕੱਢ ਕੇ ਲਿਆਉਂਦੇ ਆ, ਵੱਖ-ਵੱਖ ਸ਼ਖਸੀਅਤਾਂ ਤੋਂ ਤੁਹਾਨੂੰ ਜਾਣੂ ਕਰਵਾਉਂਦੇ ਆ। ਬਹੁਤ ਵਧੀਆ ਲੱਗਦਾ ਹੈ ਵੀ ਜਦੋਂ ਸਾਡੇ ਪੰਜਾਬ ਦੇ ਜਵਾਕ ਕੁਝ ਵੱਡਾ ਕਰਦੇ ਨੇ, ਖਾਸ ਕਰਕੇ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਧੀਆਂ ਨੇ, ਉਹ ਘਰਾਂ ਚੋਂ ਬਾਹਰ ਨਿਕਲਦੀਆਂ ਨੇ, ਗਰਾਊਂਡਾਂ ਦੇ ਵਿੱਚ ਆਉਂਦੀਆਂ ਨੇ, ਉਹ ਉੱਥੇ ਖੇਡਦੀਆਂ ਨੇ ਤੇ ਬਹੁਤ ਸਾਰੀਆਂ ਜਿਹੜੀ ਆਪਾਂ ਕਹਿੰਦੇ ਕਿ ਕਈ ਹੱਥ ਹੁੰਦੇ ਨੇ ਉਹਦੇ ਪਿੱਛੇ, ਹੱਥ ਮਾਪਿਆਂ ਦਾ ਹੁੰਦਾ ਕਿਉਂਕਿ ਉਹਨੂੰ ਘਰੋਂ ਬਾਹਰ ਕੱਢਣ ਦੇ ਲਈ, ਕਿਉਂਕਿ ਆਂਢ ਗੁਆਂਢ ਕੀ ਕਹੂਗਾ ਇਹਦੀ ਉਹ ਪਰਵਾਹ ਨਹੀਂ ਕਰਦੇ। ਉਸ ਤੋਂ ਵੀ ਵੱਡਾ ਹੱਥ ਹੁੰਦਾ ਹੈ ਉਹਨਾਂ ਕੋਚਾਂ ਦਾ ਜਿਹੜੇ ਉਹਨਾਂ ਦਾ ਹੱਥ ਫੜਦੇ ਨੇ, ਉਸ ਪੱਧਰ ਤੱਕ ਉਹਨਾਂ ਨੂੰ ਪਹੁੰਚਾਉਂਦੇ ਨੇ ਜਿੱਥੋਂ ਤੱਕ ਉਹ ਖੇਡ ਸਕਦੀਆਂ ਨੇ, ਜਿੱਥੋਂ ਤੱਕ ਉਹ ਜਾ ਸਕਦੀਆਂ ਨੇ। ਸੋ ਇੱਕ ਬੱਚੀ ਹੈ ਮੂਨਕ ਦੀ ਕਿਰਨਜੀਤ ਕੌਰ, ਉਹਦੇ ਨਾਲ ਗੱਲਬਾਤ ਕਰਾਂਗੇ ਤੇ ਨਾਲ ਉਹਨਾਂ ਦੇ Coach ਸਾਹਿਬ ਵੀ ਨੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਕਿਰਨ, ਤੁਹਾਨੂੰ ਬਹੁਤ ਬਹੁਤ ਵਧਾਈਆਂ ਕਿਉਂਕਿ ਤੁਹਾਨੂੰ ਧੀ ਪੰਜਾਬ ਦੀ ਹੋਣ ਦਾ ਮਾਣ ਬਖਸ਼ਿਆ ਹੈ, ਹੈ ਨਾ?
thank you ਜੀ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਿੰਨੀ ਕੁ ਖੁਸ਼ੀ ਹੋਈ ਆ, ਹਨਾ, ਮਤਲਬ ਕਿ ਗਰਾਊਂਡ ਦੇ ਵਿੱਚ ਗਏ, ਹਨਾ, ਉੱਥੇ ਜਾ ਕੇ ਤੁਸੀਂ ਲੋਕਾਂ ਨੂੰ ਆਪਣੇ ਜੋਹਰ ਦਿਖਾਏ, ਆਪਣੀ ਜੀ ਜਾਨ ਲਾਈ, ਹਨਾ, ਤਾਂ ਉਸ ਤੋਂ ਬਾਅਦ ਇੱਕ ਹੁੰਦਾ ਨਾ ਕਿ ਜਦੋਂ ਆਪਾਂ weight lifting ਦੇ ਵਿੱਚ, ਹਨਾ, ਕਿਰਨਜੀਤ ਹੈ, ਤਾਂ ਜਦੋਂ ਆਪਾਂ weight ਚੱਕਦੇ ਆ ਤਾਂ ਦਿਲ 'ਚ ਵੀ ਹੁੰਦਾ ਵੀ ਯਾਰ ਕਿਤੇ ਬੇਇੱਜ਼ਤੀ ਨਾ ਹੋ ਜੇ, ਹਨਾ, ਵੀ ਯਾਰ ਜੇ ਕੁਝ ਹੋ ਗਿਆ Coach ਬਾਈ ਕੀ ਕਹੂਗਾ, ਹਨਾ, ਜਾਂ ਯਾਰ ਮਾਪੇ ਕੀ ਸੋਚਣਗੇ, ਕਿਵੇਂ ਦਾ ਫੀਲ ਹੁੰਦਾ ਹੈ?
ਮਤਲਬ ਕਦੇ ਕਦੇ ਨਰਵਸ ਫੀਲ ਵੀ ਹੁੰਦਾ ਹੈ ਵੀ ਹਾਂ ਕਦੇ weight ਕਈ ਵਾਰ ਨਹੀਂ ਵੀ ਚੱਕਿਆ ਜਾਂਦਾ ਨਹੀਂ ਤਾਂ ਕਈ ਵਾਰ ਹੁੰਦਾ।
ਸ਼ਕਲ ਕਿਹਦੀ ਮੂਹਰੇ ਆਉਂਦੀ ਹੈ?
ਸ਼ਕਲ ਮਤਲਬ ਮੰਮੀ ਡੈਡੀ ਦੀ ਸ- ਲਗਭਗ ਕਾਫੀ ਵਾਰ।
ਉਮੀਦਾਂ ਉਮੀਦਾਂ
ਹਾਂਜੀ, ਉਮੀਦਾਂ ਮਤਲਬ ਬਹੁਤ ਐਂ ਹੁੰਦਾ ਵੀ ਹਾਏ ਗਿਰ ਨਾ ਜਾਵੇ, ਤਾਂ ਬਹੁਤ ਨਰਵਸ ਫੀਲ ਹੁੰਦਾ ਹੈ ਜਦੋਂ ਆਪਾਂ weight ਚੱਕਦੇ ਹਾਂ। ਤਾਂ ਮਤਲਬ ਕਈ ਵਾਰ ਖੁਸ਼ੀ ਵੀ ਹੁੰਦੀ ਹੈ, ਮਤਲਬ ਵੀ ਮੈਂ ਗਰਾਊਂਡ ਜਾਂਦੀ ਹਾਂ, ਮਤਲਬ ਵਧੀਆ ਪ੍ਰੈਕਟਿਸ ਕਰ, ਮਤਲਬ ਸਾਰਿਆਂ ਦੀ ਸਪੋਰਟ ਮਿਲ ਰਹੀ ਹੈ ਮੈਨੂੰ, ਬਹੁਤ ਖੁਸ਼ੀ ਮਿਲਦੀ ਹੈ ਜੋ ਸਾਰੇ ਸਪੋਰਟ ਕਰਦੇ ਨੇ।
ਹਾਂ ਜੀ ਜੀ ਤੇ ਖੇਡਾਂ ਬਹੁਤ ਸਾਰੀਆਂ ਨੇ, ਤੁਸੀਂ weight lifting ਦਾ ਹੀ ਕਿਵੇਂ ਚੂਜ਼ ਕੀਤਾ?
ਬਸ ਮਤਲਬ ਗਰਾਊਂਡ ਜਾਂਦੀ ਸੀ, ਉੱਥੇ ਮਤਲਬ ਮੇਰੀ ਪ੍ਰੈਕਟਿਸ ਹੁੰਦੀ ਸੀ, ਮਤਲਬ ਸਾਰਾ ਵਰਕਆਊਟ ਲਗਾਉਂਦੇ ਸੀ, ਤਾਂ ਮਤਲਬ ਅ ਸਾਡੇ ਜ ਗਰਾਊਂਡ 'ਚ ਜਿੰਮ ਵੀ ਹੈਗੀ ਹੈ, ਤਾਂ ਅਸੀਂ ਜਿੰਮ ਦਾ ਵਰਕਆਊਟ ਵੀ ਲਾਉਂਦੇ ਸੀ। ਤਾਂ ਜਿੰਮ ਦਾ ਵਰਕਆਊਟ ਲਾਉਂਦੇ ਲਾਉਂਦੇ ਮੈਨੂੰ ਵੇਟ ਲਿਫਟਿੰਗ ਦਾ ਸ਼ੌਂਕ ਪਿਆ ਅਤੇ ਉੱਥੋਂ ਜੀ ਮੇਰੇ ਸਰ ਨੇ ਮੈਨੂੰ ਵੇਟ ਲਿਫਟਿੰਗ ਸ਼ੁਰੂ ਕਰਾਈ।
ਜੀ।
ਹਾਂਜੀ।
ਤੇ ਮਤਲਬ ਕਿ ਘਰੋਂ, ਮਤਲਬ ਕਿ ਘਰਦਿਆਂ ਨੇ ਨਹੀਂ ਕਦੇ ਰੋਕਿਆ ਕਿ ਤੂੰ ਗਰਾਊਂਡ ਨਹੀਂ ਜਾਣਾ, ਤੂੰ ਜਿੰਮ ਨਹੀਂ ਜਾਣਾ, ਹਨਾ, ਉੱਥੇ ਮੁੰਡੇ ਵੀ ਆਉਂਦੇ ਹੋਣਗੇ, ਹਨਾ, ਧੀਆਂ ਨੂੰ ਇਹ ਹੁੰਦਾ, ਘਰਦਿਆਂ ਨੂੰ ਥੋੜ੍ਹਾ ਜਿਹਾ ਹੁੰਦਾ ਵੀ ਸਾਡੀ ਧੀ ਨੂੰ ਕਿਤੇ ਕੋਈ ਕੁਛ ਨਾ ਕਹਿ ਦੇਵੇ, ਹਨਾ, ਕਿਉਂਕਿ ਮੈਂ ਮੈਂ ਵੀ ਮੀਡੀਆ ਲਾਈਨ ਦੇ ਵਿੱਚ ਆ, ਬਾਹਰ ਕਵਰੇਜ ਲਈ ਜਾਂਦੀ ਹਾਂ ਤਾਂ ਆਪਣੇ ਨਾਲ ਸਭ ਕੁਝ ਹੁੰਦਾ ਹੈ, ਹਨਾ, ਲੋਕ ਕਮੈਂਟ ਵੀ ਕਰਦੇ ਨੇ, ਲੋਕ ਬਹੁਤ ਕੁਝ ਬੋਲਦੇ ਵੀ ਨੇ, ਪਰ ਸਾਡੀ ਬੈਕ ਐਂਡ ਸਪੋਰਟ ਹੁੰਦੀ ਹੈ, ਸਾਨੂੰ ਪਤਾ ਹੁੰਦਾ, ਸਾਡੇ ਮਨ ਦੇ ਵਿੱਚ ਦਲੇਰੀ ਹੁੰਦੀ ਹੈ ਵੀ ਕੋਈ ਨਾ, ਸਾਡੇ ਘਰ ਦੇ ਸਾਡੇ ਨਾਲ ਨੇ, ਸਾਨੂੰ ਕਿਸੇ ਦਾ ਡਰ ਨਹੀਂ ਹੈ, ਹਨਾ। ਕਿਹੜੀਆਂ ਉਹ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਨਾਲ ਤੁਹਾਨੂੰ ਦਲੇਰੀ ਮਿਲਦੀ ਹੈ, ਤੁਹਾਨੂੰ ਬਹਾਦਰੀ ਮਿਲਦੀ ਹੈ?
ਮੇਰੇ ਮੰਮੀ ਡੈਡੀ ਅਤੇ ਮੇਰੇ Coach ਸਰ, ਇਹਨਾਂ ਨਾਲ ਮੈਨੂੰ ਮਤਲਬ ਐਂ ਕਿਸੇ ਡਰ ਨਹੀਂ ਹੈਗਾ ਵੀ ਕੋਈ ਹਾਂ ਕੁਛ ਕਰ ਜੂਗਾ, ਇਹਨਾਂ ਦੇ ਹੁੰਦੇ ਮੈਨੂੰ ਕਿਸੇ ਦਾ ਡਰ ਨਹੀਂ।
ਹਾਂ,
ਮਤਲਬ ਸਗੋਂ ਸਪੋਰਟ ਜੀ ਮਹਿਸੂਸ ਹੁੰਦਾ ਵੀ ਹਾਂ ਇਹਨਾਂ ਸਪੋਰਟ ਹੈਗੀ ਹੈ ਮੈਨੂੰ।
ਹੁਣ ਤੱਕ ਕਿੱਥੇ ਕਿੱਥੇ ਜਾ ਕੇ ਆਏ ਹੋ?
ਹੁਣ ਤੱਕ ਮੈਂ ਹਰਿਆਣਾ, ਮਤਲਬ ਹਰਿਆਣਾ ਸਕੂਲ 'ਚ ਪੜ੍ਹਦੀ ਹਾਂ ਜਾਖਲ, ਉੱਥੇ ਹਰਿਆਣਾ ਸਟੇਟ ਗਈ ਹੋਈ ਹਾਂ ਅੰਡਰ ਸੈਵਨਟੀਨ ਦੇ ਵਿੱਚ ਸਿਲਵਰ ਮੈਡਲਿਸਟ, ਔਰ ਇੱਧਰ ਪੰਜਾਬ ਦੇ ਵਿੱਚੋਂ ਖੇਡਾਂ ਵਤਨ ਪੰਜਾਬ ਦੀਆਂ ਹੁੰਦੀਆਂ ਨੇ, ਉੱਥੇ ਵਿੱਚ ਗੋਲਡ ਮੈਡਲਿਸਟ।
Very good.
ਹਾਂਜੀ।
ਤੇ ਤੁਹਾਡੇ Coach ਸਾਹਿਬ ਨਾਲ ਨੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜੀ ਮੈਂ on air ਵਾਲਿਆਂ ਦਾ ਧੰਨਵਾਦ ਕਰਦਾ। ਧੰਨਵਾਦ ਧਾਲੀਵਾਲ ਸਾਹਿਬ।
ਧੰਨਵਾਦ।
ਹਾਂਜੀ।
ਤੇ ਧੀ ਨੂੰ ਅੱਗੇ ਲੈ ਕੇ ਜਾ ਰਹੇ ਹੋ, ਹੈ ਨਾ, ਤਾਂ ਬੜਾ ਫੀਲ ਮਹਿਸੂਸ ਕਰ ਰਹੀ ਹੈ, ਤੁਹਾਡੇ ਸਿਰ ਤੇ ਦਲੇਰੀ ਮਿਲੀ ਹੈ ਇਹਨੂੰ। ਇਹ ਕਹਿੰਦੀ ਕਿ ਮੈਨੂੰ ਮੇਰੇ ਮਾਪਿਆਂ ਦੀ ਸਪੋਰਟ ਹੈ ਤੇ ਮੇਰੇ Coach ਸਾਹਿਬ ਦੀ ਸਪੋਰਟ ਹੈ ਕਿ ਮੈਨੂੰ ਕਿਸੇ ਤੋਂ ਡਰ ਨਹੀਂ ਲੱਗਦਾ, ਬਸ ਮੈਂ ਕੇਰਾਂ ਗਰਾਊਂਡ 'ਚ ਮੱਥਾ ਟੇਕ ਕੇ ਵੜ ਜਾਂਦੀ ਹਾਂ ਤੇ ਉਸ ਤੋਂ ਬਾਅਦ ਇਹਨਾਂ ਤਿੰਨਾਂ ਦੀਆਂ ਸ਼ਕਲਾਂ ਮੇਰੇ ਅੱਖਾਂ ਸਾਹਮਣੇ ਰਹਿੰਦੀਆਂ ਨੇ ਵੀ ਮੈਂ ਹਾਰਨਾ ਨਹੀਂ, ਮੈਂ ਜਿੱਤਣਾ ਹੈ। ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਦਰਅਸਲ ਨਾ ਬੱਚਿਆਂ ਨੂੰ ਲੈ ਕੇ ਕਾਫੀ ਪ੍ਰੋਟੈਕਟਿਵ ਫੀਲ ਕਰਦਾ ਤੇ ਪਿਛਲੇ ਚਾਰ ਪੰਜ ਸਾਲਾਂ ਤੋਂ ਮੈਂ ਗਰਾਊਂਡ ਨਾਲ ਜੁੜਿਆ ਹੋਇਆ। ਪਹਿਲਾਂ ਮੈਂ ਖੁਦ ਵੀ ਥੋੜ੍ਹਾ ਬਹੁਤਾ ਐਥਲੈਟਿਕਸ ਕਰਦਾ ਸੀਗਾ। ਮੇਰੇ ਘਰ ਦੇ ਸਾਰੇ ਮਤਲਬ ਸਪੋਰਟਸ ਪਰਸਨ ਨੇ ਤੇ ਜਿਹੜੇ ਮੇਰੇ ਮਿਸਿਸ ਸੀਗੇ, ਉਹ ਵੀ ਮਤਲਬ ਭਲਵਾਨੀ ਕਰਦੇ ਸੀਗੇ, ਤੇ ਜਿਹੜੇ ਮੇਰਾ ਛੋਟਾ ਭਰਾ ਹੈ, ਉਹ ਤੀਰਅੰਦਾਜ਼ੀ ਕਰਦਾ। ਸਾਡੀ ਇੱਕ ਤੀਰਅੰਦਾਜ਼ੀ ਰੇਂਜ ਵੀ ਚੱਲ ਰਹੀ ਹੈ। ਮੇਰਾ ਛੋਟਾ ਭਰਾ ਰੀਸੈਂਟਲੀ ਨੈਸ਼ਨਲ ਗੇਮਸ ਖੇਲ ਕੇ ਆਇਆ, ਜੋ ਉੱਤਰੀ ਉੱਤਰਾਖੰਡ ਦੇ ਵਿੱਚ ਹੋਈਆਂ ਨੇ। ਪੰਜਾਬ ਦਾ ਇਕੱਲਾ ਕਹਿਰਾ ਆਰਚਰ ਸੀਗਾ। ਤੇ ਐਵੇਂ ਹੀ ਇਹ ਕਿਰਨਜੀਤ ਕੌਰ ਹੈ, ਇਹ ਇਸ ਤੋਂ ਪਹਿਲਾਂ ਮੇਰੇ ਕੋਲ ਮਨਜੋਤ ਕੌਰ ਸੈਣੀ, ਜੋ ਕਿ ਨੈਸ਼ਨਲ ਕ੍ਰੋਸ ਕੰਟਰੀ ਦੀ ਗੋਲਡ ਮੈਡਲਿਸਟ ਹੈ ਤੇ ਨਾਰਥ ਜ਼ੋਨ ਦੀ ਵੀ ਸਿਲਵਰ ਮੈਡਲਿਸਟ ਹੈ। ਐਵੇਂ ਹੀ ਕਿਰਨਜੀਤ ਕੌਰ ਹੈ, ਜਿਹਨੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਗੋਲਡ ਮੈਡਲ ਹਾਸਿਲ ਕੀਤਾ ਹੈ ਤੇ ਹਰਿਆਣਾ ਸਕੂਲ ਸਟੇਟ ਦੇ ਵਿੱਚ ਸਿਲਵਰ ਮੈਡਲ ਹਾਸਿਲ ਕੀਤਾ ਹੈ।
ਜੀ, ਤੇ ਮਤਲਬ ਕਿ ਕਿਵੇਂ ਤੁਹਾਨੂੰ ਕਿਰਨਜੀਤ ਮਿਲੀ, ਕਿਵੇਂ ਕਿਰਨਜੀਤ ਨੇ ਤੁਹਾਡੇ ਤੱਕ ਪਹੁੰਚ ਕੀਤੀ? ਕਿਉਂਕਿ ਬਹੁਤ ਸਾਰੇ ਦਰਸ਼ਕ, ਬਹੁਤ ਸਾਰੇ ਬੱਚੇ ਇਸ ਵੀਡੀਓ ਨੂੰ ਦੇਖਦੇ ਹੋਣਗੇ। ਚੰਗੇ Coach ਅੱਜ ਕੱਲ੍ਹ ਮਿਲਣੇ ਬਹੁਤ ਔਖੇ ਨੇ, ਉਹ ਵੀ ਮੇਲ ਪਰਸਨ, ਹਨਾ? ਕਿਉਂਕਿ ਮੋਲ ਮੇਲ ਪਰਸਨ ਕੋਲੇ ਜਾ ਕੇ ਜਾਣਾ, ਹਨਾ, ਉਹਦੇ ਤੋਂ ਕੁਝ ਸਿੱਖਣਾ, ਤਾਂ ਇੱਕ ਕੁੜੀ ਦੇ ਦਿਲ ਦੇ ਵਿੱਚ ਬਹੁਤ ਸਾਰੇ ਡਰ ਹੁੰਦੇ ਨੇ, ਬਹੁਤ ਸਾਰੀਆਂ ਹੁੰਦੀਆਂ ਨੇ ਨਾ, ਤਾਂ ਇੱਕ ਧੀ ਦੇ ਵਿੱਚ ਦਲੇਰੀ ਆਉਂਦੀ ਆ ਵੀ ਯਾਰ ਮੇਰਾ Coach ਬਹੁਤ ਵਧੀਆ ਤੇ ਮੈਨੂੰ ਅੱਗੇ ਤੱਕ ਲੈ ਕੇ ਜਾਊਗਾ। ਤਾਂ ਕਿਵੇਂ ਕਿਵੇਂ ਬਾਕੀ ਕੁੜੀਆਂ ਤੁਹਾਡੇ ਤੱਕ ਪਹੁੰਚ ਕਰ ਸਕਦੀਆਂ ਨੇ?
ਹਾਂਜੀ, ਕੁੜੀਆਂ ਦੇਖੋ, ਮੇਰੇ ਕੋਲ ਵੈਸੇ ਮੈਂ ਤੁਹਾਨੂੰ ਦੱਸਦਾ ਪੱਚੀ ਤੋਂ ਤੀਹ ਕੁੜੀਆਂ ਪ੍ਰੈਕਟਿਸ ਕਰਦੀਆਂ ਨੇ ਤੇ ਉਹ ਇਕੱਲਾ weight lifting ਨਹੀਂ, ਸਾਡਾ ਇੱਕ ਆਰਚਰੀ ਦਾ ਹੈ, ਆਰਚਰੀ ਦਾ ਗਰਾਊਂਡ ਹੈ, ਉਹਦੇ ਵਿੱਚ ਅਸੀਂ weight lifting ਦੀ ਮੇਰੇ ਕੋਲ ਇਕੱਲੀ ਕਿਰਨਜੀਤ ਹੀ ਹੈ। ਤੇ ਇਹਨਾਂ ਨੂੰ ਲੈ ਕੇ ਮੈਂ ਕਾਫੀ ਪੋਜੈਸਿਵ ਰਹਿੰਦਾ ਕਿ ਮੇਰੇ ਬੱਚਿਆਂ ਵੱਲ ਕੋਈ ਗੰਦੀ ਨਜ਼ਰ ਨਾਲ ਵੀ ਨਹੀਂ ਦੇਖ ਜੀ। ਅਗਰ ਕੋਈ ਇੱਦਾਂ ਦਾ ਕੋਈ ਕਰਦਾ ਤਾਂ ਮੈਂ ਉਹਨੂੰ ਹਾਂ ਮੂੰਹ ਤੋੜ ਜਵਾਬ, ਆਪਾਂ ਸਬਕ ਸਿਖਾਉਣ ਦੀ ਹਿੰਮਤ ਰੱਖਦੇ ਹਾਂ। ਤੇ ਉਸੇ ਚੀਜ਼ ਨੂੰ ਲੈ ਕੇ ਮੈਂ ਕਿਰਨਜੀਤ ਨੂੰ ਨਾਲ ਲੈ ਕੇ ਚੱਲਿਆ ਹੋਇਆ, ਇਹਨੂੰ ਕਬੱਡੀ ਦੇ ਖੇਡ ਗਰਾਊਂਡਾਂ 'ਚ ਲੈ ਕੇ ਜਾਂਦੇ ਹਾਂ। ਅੱਜ ਵੀ ਇਹਦੀ ਗੈਸਟ ਅਪੀਅਰੈਂਸ ਸੀਗੀ ਇੱਥੇ। ਸਾਡੇ ਵੱਡੇ ਵੀਰ ਨੇ ਗੁੱਲੀ ਜੀ, ਜੋ ਕਿ ਮੀਰੀ ਪੀਰੀ ਸਪੋਰਟਸ ਕਲੱਬ ਦੇ ਦੇਣਾ ਦੇ ਪ੍ਰਧਾਨ ਨੇ ਕਬੱਡੀ ਕਲੱਬ ਦੇ, ਤੇ ਉਹਨਾਂ ਨੇ ਕੱਲ੍ਹ ਮੇਰੇ ਤੱਕ ਪਹੁੰਚ ਕੀਤੀ ਸੀਗੀ, ਕਹਿੰਦੇ ਐਵੇਂ ਐਵੇਂ ਕਰਕੇ ਕਿਰਨ ਨੂੰ ਤੁਸੀਂ ਆਪਣੇ ਟੂਰਨਾਮੈਂਟ 'ਤੇ ਲੈ ਕੇ ਆਉਣਾ ਤਾਂ ਜੋ ਸਾਡੇ ਪਿੰਡ ਦੀ ਬੱਚੀਆਂ ਵੀ ਇਸ ਤੋਂ ਕੁਝ ਸੇਧ ਲੈ ਸਕਣ।
ਜੀ ਜੀ ਜੀ।
ਹਾਂਜੀ।
ਤੇ ਬਾਕੀ ਜਿਹੜੀਆਂ ਬੱਚੀਆਂ ਤੁਹਾਨੂੰ ਵੇਖ ਰਹੀਆਂ ਨੇ on air ਦੇ ਜ਼ਰੀਏ, ਉਹਨਾਂ ਦੇ ਲਈ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਦੇਖੋ ਜੀ, ਕੁੜੀਆਂ ਦੇ ਕੁੜੀਆਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਾ ਸਪੋਰਟਸ 'ਚ ਕਾਫੀ ਘੱਟ ਨੇ, ਤਾਂ ਮੈਂ ਪੇਰੈਂਟਸ ਨੂੰ ਵੀ ਅਤੇ ਬੱਚਿਆਂ ਨੂੰ ਵੀ ਕਹੂੰਗਾ ਕਾਫੀ ਗੋਲਡਨ ਓਪਰਚੁਨਿਟੀਜ਼ ਨੇ। ਇੱਕ ਜੇ ਆਪਾਂ ਸਪੋਰਟਸ ਨੂੰ ਕਰੀਅਰ ਪ੍ਰੋਸਪੈਕਟਿਵ ਦੇ ਹਿਸਾਬ ਨਾਲ ਦੇਖੀਏ ਤਾਂ ਮਤਲਬ ਸਪੋਰਟਸ ਨਾਲ ਬੰਦਾ ਨਾ D S P, S D M ਬੜਾ ਹੀ ਆਸਾਨੀ ਨਾਲ ਬਣ ਸਕਦਾ। ਅਗਰ ਕਿਸੇ ਨੂੰ ਇਸ ਬਾਰੇ ਨੌਲੇਜ ਚਾਹੀਦੀ ਹੈ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਸਕਦੇ ਨੇ, ਮੈਂ ਉਹਨਾਂ ਨੂੰ ਗਾਈਡ ਕਰ ਸਕਦਾ। ਮੈਂ ਇੱਕ ਕਰੀਅਰ ਕਾਉਂਸਲਰ ਵੀ ਹਾਂ। ਕਿ
ਅਸੀਂ ਅਸੀਂ ਆਪਣੇ ਦਰਸ਼ਕਾਂ ਦੀ ਪਹੁੰਚ ਤੁਹਾਡੇ ਤੱਕ ਲੈ ਕੇ ਆਏ ਹਾਂ। ਜ਼ਰੂਰ ਦਰਸ਼ਕਾਂ ਨੂੰ ਦੱਸੋ ਵੀ ਕਿਵੇਂ ਕਿਵੇਂ ਉਹ ਇਸ ਲਾਈਨ ਦੇ ਵਿੱਚ ਆਉਣ, ਕਿਵੇਂ ਕਿਵੇਂ ਉਹ ਅੱਗੇ ਵਧਣ, ਕਿਵੇਂ ਕਿਵੇਂ ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਮਿਲ ਜਾਂਦੀਆਂ ਨੇ। ਕਿਉਂਕਿ ਬਹੁਤ ਸਾਰੇ ਜਿਹੜੇ ਇੱਥੇ ਖਿਡਾਰੀ ਆਏ ਹੋਏ ਨੇ ਨਾ, ਉਹਨਾਂ ਦੇ ਨਾਲ ਵੀ ਆਪਣੀ ਗੱਲਬਾਤ ਹੋਈ ਹੈ। ਸਾਰੇ ਕਈ ਐਸੇ ਨੇ ਜਿਹੜੇ ਬਹੁਤ ਗਰੀਬ ਘਰਾਂ ਚੋਂ ਨੇ, ਜਿਹੜੇ ਕਹਿੰਦੇ ਨੇ ਵੀ ਅਸੀਂ ਗਰਾਊਂਡ ਤੱਕ ਤਾਂ ਪਹੁੰਚ ਜਾਂਦੇ ਹਾਂ, ਪਰ ਸਾਡੀਆਂ ਖੁਰਾਕਾਂ ਪੂਰੀਆਂ ਨਹੀਂ ਹੁੰਦੀਆਂ, ਵੀ ਅਸੀਂ ਉਸ ਪੱਧਰ ਤੱਕ ਨਹੀਂ ਜਾ ਸਕਦੇ ਜਿੱਥੋਂ ਤੱਕ ਅਸੀਂ ਜਾਣਾ ਚਾਹੁੰਦੇ ਹਾਂ, ਕਿਉਂਕਿ ਸਾਡੀ ਗਰੀਬੀ, ਸਾਡੀਆਂ ਮਜਬੂਰੀਆਂ ਸਾਨੂੰ ਪਿੱਛੇ ਨੂੰ ਖਿੱਚ ਲੈਂਦੀਆਂ ਨੇ, ਹਨਾ? ਤਾਂ ਅਜਿਹੇ ਖਿਡਾਰੀਆਂ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਮੈਮ ਦੇਖੋ, ਸਪੋਰਟਸ ਪਰਸਨ ਸਭ ਤੋਂ ਪਹਿਲਾਂ ਹੁੰਦਾ ਹੈ ਡਿਸਿਪਲਿਨ ਦਾ। ਡਿਸਿਪਲਿਨ ਦੇਖੋ, ਨੋ ਡਾਊਟ ਓਬਸਟੈਕਲਸ ਨਾ ਹਰੇਕ ਬੱਚ ਹਰੇਕ ਬੰਦੇ ਨੂੰ ਫੇਸ ਕਰਨੀਆਂ ਪੈਂਦੀਆਂ ਹੈ, ਚਾਹੇ ਉਹ ਗਰਾਊਂਡ ਹੈ, ਚਾਹੇ ਸਟੱਡੀ ਹੈ, ਹਰੇਕ ਜਗ੍ਹਾ ਆਪਣੇ ਅੱਗੇ ਓਬਸਟੈਕਲਸ ਹੁੰਦੀਆਂ ਨੇ, ਬਟ ਆਪਾਂ ਉਹਨਾਂ ਨੂੰ ਟੈਕਲ ਕਿਵੇਂ ਕਰਨਾ ਹੈ ਉਹ ਆਪਣੇ ਉੱਪਰ ਹੈ। ਆਪਣੇ ਪੰਜਾਬ ਦੇ ਵਿੱਚ ਨਾ ਬੱਚੇ ਕਾਫੀ ਨੈਸ਼ਨਲ ਮੈਡਲਿਸਟ ਨੇ, ਲੈਕ ਆਫ ਨੌਲੇਜ ਦੇ ਕਾਰਨ ਉਹ ਬੱਚੇ ਕਿਵੇਂ ਗੌਰਮੈਂਟ ਜੋਬਸ ਦੇ ਵਿੱਚ ਜਾਣ ਜਾਂ ਗੌਰਮੈਂਟ ਕਿਵੇਂ ਉਹਨਾਂ ਨੂੰ ਜੋਬ ਦੇਊਗੀ, ਇਸ ਚੀਜ਼ ਦੀ ਨੌਲੇਜ ਕਾਫੀ ਘੱਟ ਹੈ। ਇਸ ਦੇ ਲਈ ਨਾ ਇੱਕ ਆਪਣੀ ਸਪੋਰਟਸ ਪੋਲਿਸੀ ਬਣੀ ਹੁੰਦੀ ਹੈ, ਜਿਹਦੇ ਵਿੱਚ ਇੱਕ ਮਤਲਬ ਪ੍ਰੋਵੀਜ਼ਨ ਦਿੱਤਾ ਗਿਆ ਹੈ ਗ੍ਰੇਡੇਸ਼ਨ ਦਾ, ਅਤੇ ਗ੍ਰੇਡੇਸ਼ਨ ਬਾਰੇ ਜੇ ਖਿਡਾਰੀ ਨੂੰ ਪਤਾ ਹੈ ਨਾ ਮੈਮ, ਤਾਂ ਉਹ ਈਜ਼ੀਲੀ ਇੱਕ ਗੌਰਮੈਂਟ ਜੋਬ ਲੈ ਸਕਦਾ ਆਫਟਰ ਗ੍ਰੈਜੂਏਸ਼ਨ ਜਾਂ ਆਫਟਰ ਪਲੱਸ ਟੂ।
ਤੇ ਜਿਵੇਂ ਗ੍ਰੇਡੇਸ਼ਨ ਦਾ ਕੀ ਹੁੰਦਾ ਮੈਮ, ਜਿਵੇਂ ਜਿਸਨੇ ਜਿਸ ਦਾ ਜ਼ਿਲ੍ਹੇ ਉੱਤੇ ਮੈਡਲ ਹੈ, ਉਹਦਾ ਡੀ ਬਣਦਾ ਪੰਜਾਬ ਦੀ ਸਪੋਰਟਸ ਪਾਲਿਸੀ ਮੁਤਾਬਿਕ, ਜੋ ਓਲੰਪਿਕ ਖੇਡਾਂ ਨੇ ਆਈ ਯੂ ਏ ਤੋਂ ਰੈਕਗਨਾਈਜ਼ ਨੇ। ਤੇ ਜੋ ਮਤਲਬ ਜਿਹਦਾ ਸਟੇਟ ਦੇ ਉੱਤੇ ਮੈਡਲ ਆ, ਉਹਦੀ ਗ੍ਰੇਡੇਸ਼ਨ ਸੀ ਬਣਦੀ ਹੈ। ਜਿਹਦਾ ਨੈਸ਼ਨਲ ਗੇਮਸ ਦੇ ਵਿੱਚ ਮੈਡਲ ਹੈ ਜਾਂ ਫਿਰ national champions, senior national championship ਦੇ ਵਿੱਚ ਮੈਡਲ ਹੈ, ਉਹਦੀ ਗ੍ਰੇਡ ਬੀ ਬਣਦੀ ਹੈ। ਤੇ ਜਿਹੜੇ ਇੰਟਰਨੈਸ਼ਨਲ ਟੂਰ ਨੇ, ਏਸ਼ੀਅਨ ਗੇਮਸ ਹੋ ਗਈਆਂ, ਏਸ਼ੀਅਨ ਚੈਂਪੀਅਨਸ਼ਿਪ ਹੋ ਗਈਆਂ, ਕਾਮਨਵੈਲਥ ਗੇਮਾਂ ਹੋ ਗਈਆਂ, ਓਲੰਪਿਕ ਗੇਮਸ ਹੋ ਗਈਆਂ, ਇਹਨਾਂ ਦੀ ਮੈਮ ਗ੍ਰੇਡ ਏ ਬਣਦੀ ਹੈ। ਜਿਹੜੇ ਏਸ਼ੀਅਨ ਗੇਮਸ ਨੇ ਜਾਂ ਫਿਰ ਓਲੰਪਿਕ ਗੇਮਸ ਦੇ ਮੈਡਲਿਸਟ ਨੇ, ਉਹਨਾਂ ਨੂੰ ਕਿਸੇ ਪਾਸੇ ਅਪਲਾਈ ਕਰਨ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਮਹਿਕਮਾ ਆਟੋਮੈਟਿਕਲੀ ਚੱਕ ਲੈਂਦਾ। ਤੇ ਜਿਹੜੇ ਮਤਲਬ ਨੈਸ਼ਨਲ ਦੇ ਮੈਡਲਿਸਟ ਨੇ, ਉਹਨਾਂ ਦੀ ਜੀ ਇੱਕ ਆਪਣੀ ਸਪੋਰਟਸ ਪਾਲਿਸੀ ਹੈ, ਉਹਦੇ ਤਹਿਤ ਆਪਾਂ ਨੂੰ ਅਪਲਾਈ ਕਰਨਾ ਪੈਂਦਾ ਜਦੋਂ ਡਾਇਰੈਕਟਰ ਸਪੋਰਟਸ ਐਪਲੀਕੇਸ਼ਨਸ ਮੰਗਦਾ ਹੈ ਜਾਂ ਫਿਰ ਸਪੋਜ਼ ਕਰੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਪਾਲਿਸੀਆਂ ਕੱਢਦਾ ਹੈ। ਹੁਣੇ ਰੀਸੈਂਟਲੀ ਟੈਟ ਦੀ ਐਡਵਰਟਾਈਜ਼ਮੈਂਟ ਆਈ ਸੀਗੀ ਤੇ ਉਸ ਤੋਂ ਪਿੱਛੇ ਟੀਚਰਾਂ ਦੀ ਭਰਤੀਆਂ ਹੋਈਆਂ ਸੀਗੀਆਂ, ਉਹਦੇ ਵਿੱਚ ਜਿਹੜੀ ਸਪੋਰਟਸ ਦੀ ਵੈਕੈਂਸੀ ਸੀ ਉਹ ਸਾਰੀ ਖਾਲੀ ਸੀਗੀਆਂ, ਕਿਉਂਕਿ ਸਪੋਰਟਸ ਵਾਲਾ ਬੱਚਾ ਮੈਮ ਬੀਐਡ ਕਰਦਾ ਹੀ ਨਹੀਂ, ਨਾ ਈਟੀਟੀ ਕਰਦਾ। That's why ਮੈਂ ਇਸ ਕਰਕੇ ਕਹਿੰਦਾ ਮੈਡਲ ਬਹੁਤ ਨੇ ਆਪਣੇ ਬੱਚਿਆਂ ਕੋਲ, ਬਟ ਉਹਨਾਂ ਨੂੰ ਲੈਕ ਆਫ ਨੌਲੇਜ ਹੈ, that's why ਉਹ ਇੱਕ ਚੰਗੀ ਗੌਰਮੈਂਟ ਜੋਬ ਪ੍ਰਾਪਤ ਨਹੀਂ ਕਰ ਸਕਦੇ।
ਜੀ, ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਸਪੋਰਟਸ ਵਾਲੇ ਬੱਚਿਆਂ ਨੂੰ ਵੀ ਬੀਐਡ ਵਗੈਰਾ ਸਾਈਡ ਤੇ ਜਾਣਾ ਚਾਹੀਦਾ, ਈਟੀਟੀ ਵਾਲੇ ਸਾਈਡ?
ਚਾਹੀਦਾ ਮੈਮ, ਬਿਲਕੁਲ ਜਾਣਾ ਚਾਹੀਦਾ। ਇੱਕ ਦੇਖੋ, ਜਿਸ ਬੱਚੇ ਦੀ ਜਿਹੜਾ ਇੱਕ ਮਤਲਬ ਆਰਡੀਨਰੀ ਬੱਚਾ ਹੈ, ਸਪੋਰਟਸ ਦੇ ਵਿੱਚ ਨੋਰਮਲ ਜੀ ਅਚੀਵਮੈਂਟਸ ਹੈ, ਸਟੇਟ ਜਾਂ ਨੈਸ਼ਨਲ ਖੇਲਿਆ ਹੋਇਆ, ਅਗਰ ਤੁਹਾਡੇ ਕੋਲ ਸਟੇਟ ਦੇ ਵਿੱਚ ਮੈਡਲ ਹੈ ਨਾ ਮੈਮ, ਤਾਂ ਅਗਰ ਤੁਸੀਂ ਗ੍ਰੇਡੇਸ਼ਨ ਕਰਾਈ ਹੋਈ ਹੈ ਤਾਂ ਤੁਹਾਨੂੰ ਈਜ਼ੀਲੀ ਮਾਸਟਰ ਕੈਡਰ ਦੀ ਜਾਂ ਈਟੀਟੀ ਟੀਚਰ ਦੀ ਪੋਸਟ ਤੁਸੀਂ ਆਸਾਨੀ ਨਾਲ ਲੈ ਸਕਦੇ।
ਗ੍ਰੈਡੇਸ਼ਨ ਕਰਵਾਉਣ ਦੇ ਲਈ ਕੀ ਕਰਨਾ?
ਗ੍ਰੇਡੇਸ਼ਨ ਦੇ ਲਈ ਮੈਮ ਤੁਹਾਡੇ ਕੋਲ ਮੈਡਲ ਹੋਣਾ ਚਾਹੀਦਾ, ਸਟੇਟ ਦਾ ਮੈਡਲ ਹੋਵੇ। ਅੰਡਰ ਸੈਵਨਟੀਨ ਦੀ ਮਿਨੀਮਮ ਕਵਰ ਕਰਦੀ ਹੈ ਜੋ ਗ੍ਰੇਡੇਸ਼ਨ ਪਾਲਿਸੀ ਹੈ, ਅੰਡਰ ਫੋਰਟੀਨ ਨੂੰ ਕੰਸੀਡਰ ਨਹੀਂ ਕਰਦੇ, ਅੰਡਰ ਸੈਵਨਟੀਨ ਤੋਂ ਇਹਦੀ ਗ੍ਰੇਡੇਸ਼ਨ ਸ਼ੁਰੂ ਹੋ ਜਾਂਦੀ ਹੈ।
ਤੇ ਬਹੁਤ ਸਾਰੇ ਖਿਡਾਰੀ ਨੇ, ਇੱਕ ਦੂਜੇ ਨਾਲ ਮੇਰੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਜਿਹੜੇ ਕਹਿੰਦੇ ਨੇ ਵੀ ਅਸੀਂ ਜਨਰਲ ਕੋਟੇ 'ਚ ਆਉਂਦੇ ਸੀ ਪਰ ਸਾਨੂੰ ਨੌਕਰੀ ਨਹੀਂ ਮਿਲੀ, ਪਰ ਕਈ ਸਾਲਾਂ ਬਾਅਦ ਮਤਲਬ ਉਹ ਜਿਵੇਂ ਕਿ ਤੁਸੀਂ ਕਿਹਾ ਤੁਸੀਂ Coach ਹੋ ਹਨਾ, ਜਾਂ ਪਿੰਡ ਦੇ ਵਿੱਚ ਬਹੁਤ ਸਾਰੇ ਐਸੇ ਮਿਲ ਜਾਂਦੇ ਨੇ, ਤਾਂ ਉਹਨਾਂ ਦੇ ਨਾਲ ਉਹਨਾਂ ਨੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਉਹਨਾਂ ਨੂੰ ਲੱਗਿਆ ਵੀ ਅਸੀਂ ਖੇਡੇ ਤਾਂ ਹੈਗੇ ਆ ਪਰ ਸਾਨੂੰ ਉਹ ਬੈਨੀਫਿਟ ਨਹੀਂ ਮਿਲੇਗਾ ਜਿਹੜਾ ਸਾਨੂੰ ਮਿਲਣਾ ਚਾਹੀਦਾ ਸੀ। ਪਰ ਇੱਕ ਬੰਦੇ ਨਾਲ ਮੇਰੀ ਗੱਲ ਹੋਈ ਜਿਹਨੂੰ ਰੀਸੈਂਟਲੀ ਪਤਾ ਲੱਗਿਆ ਕਿ ਉਹਨੇ ਜ਼ਿੰਦਗੀ ਦੇ ਦਸ ਸਾਲ ਗਵਾ ਲਏ, ਪਰ ਉਹਨੂੰ ਸਪੋਰਟਸ ਕੋਟਾ ਮਿਲ ਸਕਦਾ ਸੀ, ਹਨਾ, ਕਿਹੜੇ ਕਾਰਨ ਨੇ?
ਮੈਮ ਉਹੀ ਗੱਲ ਹੈ, ਗ੍ਰੇਡੇਸ਼ਨ ਪਾਲਿਸੀ ਦੀ ਨੌਲੇਜ ਨਹੀਂ ਹੈ। ਅਗਰ ਦੇਖੋ ਜੋ ਸਪੋਰਟਸ ਪਰਸਨ ਦੀ ਰਿਜ਼ਰਵੇਸ਼ਨ ਹੁੰਦੀ ਹੈ ਨਾ ਗੌਰਮੈਂਟ ਵੈਕੈਂਸੀਜ਼ ਦੇ ਵਿੱਚ, ਉਹ ਤਿੰਨ ਪਰਸੈਂਟ ਹੁੰਦੀ ਹੈ। ਅਗਰ ਤੁਸੀਂ ਸਪੋਰਟਸ ਗ੍ਰੇਡੇਸ਼ਨ ਪਾਲਿਸੀ ਨੂੰ ਪੜ੍ਹੋਗੇ, then you will get a job soon, ਤਾਂ ਤੁਸੀਂ ਜਲਦੀ ਇੱਕ ਆਸਾਨੀ ਸਰਕਾਰੀ ਨੌਕਰੀ ਲੈ ਜਾਓਗੇ ਆਸਾਨੀ ਨਾਲ।
ਤੇ ਇੱਕ ਹੋਰ ਵੀ ਗੱਲ ਜਿਹੜੀ ਮੈਂ ਸਾਂਝੀ ਕਰਨਾ ਚਾਹਾਂਗੀ, ਸਾਡੇ ਜਿਹੜੇ ਪੰਜਾਬੀ ਨੇ, ਸਾਡੇ ਜਿਹੜੇ ਪਿੰਡਾਂ ਵਾਲੇ ਜਵਾਕ ਖੇਡਦੇ ਨੇ, ਗਰਾਊਂਡ ਦੇ ਵਿੱਚ ਜ਼ਰੂਰ ਜਾਂਦੇ ਨੇ, ਐਕਟਿਵ ਹੁੰਦੇ ਨੇ, ਪਰ ਉਹਨਾਂ ਦੀ ਅੰਗਰੇਜ਼ੀ ਥੋੜ੍ਹੀ ਜਿਹੀ ਘੱਟ ਹੈ, ਉੱਥੇ ਮਾਰ ਖਾ ਜਾਂਦੇ ਨੇ। ਤੇ ਜਿੰਨੀਆਂ ਵੀ ਪਾਲਿਸੀਜ਼ ਹੁੰਦੀਆਂ ਨੇ, ਜੋ ਵੀ ਹੁੰਦਾ, ਉਹ ਸਾਰਾ ਕੁਝ ਸਾਈਟਸ 'ਤੇ ਅੰਗਰੇਜ਼ੀ ਦੇ ਵਿੱਚ ਹੀ ਲਿਖਿਆ ਹੁੰਦਾ। ਮੈਨੂੰ ਲੱਗਦਾ ਕਿ ਇਹ ਵੀ ਸਭ ਤੋਂ ਵੱਡੀ ਗੱਲ ਹੈ ਜਿੱਥੇ ਉਹ ਮਾਰ ਖਾ ਜਾਂਦੇ ਨੇ ਕਿ ਉਹ ਆਪ ਪੜ੍ਹਨ ਦੀ ਕੋਸ਼ਿਸ਼ ਨਹੀਂ ਕਰਦੇ, ਜਿਹਦੇ ਕਰਕੇ ਉਹਨਾਂ ਨੂੰ ਘਾਟਾ ਸਹਿਣਾ ਪੈਂਦਾ।
ਮੈਮ ਐਸੇ ਲਈ ਆਪਾਂ ਨੂੰ ਇੱਕ ਚੰਗੇ Coach ਕੋਲ ਜਾਣਾ ਚਾਹੀਦਾ।
ਦੇਖੋ, ਜਿਹੜਾ ਚੰਗਾ Coach ਹੋਊਗਾ, ਇੱਕ ਐਨ I S qualified ਜਾਂ ਲੈਵਲ ਵਨ ਕੁਆਲੀਫਾਈਡ Coach ਹੁੰਦੇ ਨੇ, ਉਹਨਾਂ ਨੂੰ ਨੌਲੇਜ ਹੁੰਦੀ ਹੈ ਕਿ ਸਪੋਰਟਸ ਪਾਲਿਸੀ ਹੈ ਕੀ ਚੀਜ਼। ਮੰਨ ਲਓ ਆਪਣਾ ਬੱਚਾ ਵੀਕ ਹੈ ਪੜ੍ਹਾਈ ਦੇ ਵਿੱਚ, ਤਾਂ ਸਾਡੇ ਵਰਗੇ Coach ਹੁੰਦੇ ਨੇ, ਉਹ ਦੱਸਦੇ ਨੇ ਵੀ ਯਾਰ ਤੂੰ ਤੇਰਾ ਸਟੇਟ ਦੇ ਉੱਤੇ ਮੈਡਲ ਹੈ, ਨੈਸ਼ਨਲ ਦੇ ਉੱਤੇ ਮੈਡਲ ਹੈ, ਤੂੰ ਇਸ ਚੀਜ਼ ਦਾ ਕਿਵੇਂ ਲਾਭ ਲੈਣਾ, ਕਿਵੇਂ ਕਦੋਂ ਤੂੰ ਨੌਕਰੀ ਲੈਣੀ ਹੈ, ਕਦੋਂ ਆਪਾਂ ਅਪਲਾਈ ਕਰ ਸਕਦੇ ਹਾਂ। ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ ਕਿ ਨੋਟੀਫਿਕੇਸ਼ਨ ਕਦੋਂ ਨਿਕਲਦੇ ਨੇ ਗੌਰਮੈਂਟ ਜੋਬਸ ਵਾਸਤੇ। ਤਾਂ ਐਸੇ ਚੀਜ਼ਾਂ ਵਾਸਤੇ ਹੀ ਮੈਂ ਤੁਹਾਨੂੰ ਇੱਕੇ ਰਾਏ ਦੂੰਗਾ ਕਿ ਤੁਸੀਂ ਜਾਂ ਤਾਂ ਇੱਕ N I S qualified coach ਕੋਲ ਪ੍ਰੈਕਟਿਸ ਕਰੋ ਜਾਂ ਮਿਨੀਮਮ ਉਹਦੀ ਜੋ ਐਲੀਜੀਬਿਲਟੀ ਹੈ ਉਹ ਲੈਵਲ ਵਨ ਕੁਆਲੀਫਾਈਡ Coach ਤਾਂ ਹੋਵੇ ਕੰਸਰਨਿੰਗ ਸਪੋਰਟਸ ਫੈਡਰੇਸ਼ਨ ਤੋਂ।
ਬਿਲਕੁਲ। ਤੇ ਇੱਕ ਸਵਾਲ ਹੋਰ ਜੋ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਹਰ ਇੱਕ ਮਾਂ-ਬਾਪ ਚਾਹੁੰਦਾ ਵੀ ਸਾਡੇ ਬੱਚਾ ਗੇਮਸ ਦੇ ਵਿੱਚ ਜਾਵੇ। ਜਿਵੇਂ ਤੁਸੀਂ ਕਿਹਾ ਕਿ ਆਪਣੇ ਆਪ ਨੂੰ ਫਿਟ ਰੱਖਣ ਦੇ ਲਈ ਇਨਸਾਨ ਗਰਾਊਂਡ ਦੇ ਵਿੱਚ ਜ਼ਰੂਰ ਜਾਂਦਾ ਹੈ ਤੇ ਉਹਨੂੰ ਜਾਣਾ ਵੀ ਚਾਹੀਦਾ ਹੈ। ਕਿੰਨੇ ਕੁ ਸਾਲ ਦੇ ਬੱਚੇ ਨੂੰ ਆਪਾਂ ਗਰਾਊਂਡ ਦੇ ਵਿੱਚ ਭੇਜਦੇ ਆ ਜਾਂ ਫਿਰ ਕਿਸੇ ਗੇਮ ਦੇ ਵਿੱਚ ਪਾ ਸਕਦੇ ਆ? ਕਿੰਨੇ ਕੁ ਦਾ ਉਹਦਾ ਲੈਵਲ ਹੋਣਾ ਚਾਹੀਦਾ ਹੈ ਉਮਰ ਦੇ ਮੁਤਾਬਕ?
ਮੈਮ, ਉਮਰ ਦੇ ਮੁਤਾਬਿਕ ਦੇਖੋ, ਜੋ ਆਪਣੇ ਫੋਰਨ ਕੰਟਰੀਜ਼ ਦੇ ਆ, ਉਹਨਾਂ ਦੇ ਇੰਨੇ ਮੈਡਲ ਕਾਹਤੋਂ ਆਉਂਦੇ ਨੇ? ਕਿਉਂਕਿ ਉਹ ਬੱਚੇ ਨਾ ਡੀਪ ਤੋਂ ਸਟਾਰਟ ਕਰਾਂ। ਡੀਪ ਮਤਲਬ ਜੋ ਉਹਨਾਂ ਦਾ ਬੇਸ ਹੁੰਦਾ ਹੈ ਨਾ, ਬੇਸ ਹੁੰਦਾ ਹੈ ਅੱਠ ਨੌ ਸਾਲ ਦੇ ਬੱਚੇ ਦਾ, ਉਹ ਫੰਡਾਮੈਂਟਲ ਇੰਨਾ ਸਟਰੋਂਗ ਕਰ ਦਿੰਦੇ ਨੇ ਕਿ ਉਹ ਸਾਇੰਟੀਫਿਕਲੀ ਟ੍ਰੇਨਡ ਹੋ ਜਾਂਦਾ। ਜਦੋਂ ਆਪਾਂ ਕਿਸੇ ਚੀਜ਼ ਨੂੰ ਸਾਇੰਟੀਫਿਕਲੀ ਟ੍ਰੇਨਡ ਕਰਾਂਗੇ, ਫਿਰ ਆਪਣੇ ਮੈਡਲ ਆਉਣਗੇ। ਕੱਲੀ ਦੇਸੀ ਮਿਹਨਤ ਨਾਲ ਵੀ ਨਹੀਂ ਆਪਣੇ ਮੈਡਲ ਆਉਣੇ। ਹਰ ਚੀਜ਼ ਨੂੰ ਕਰਨ ਦੀ ਇੱਕ ਵੱਖਰੀ ਸਾਇੰਸ ਹੈ, ਜਿਵੇਂ weight lifting ਨੂੰ ਕਰਨ ਦੀ ਇੱਕ ਵੱਖਰੀ ਸਾਇੰਸ ਹੈ, ਰੈਸਲਿੰਗ ਨੂੰ ਕਰਨ ਦੀ ਇੱਕ ਵੱਖਰੀ ਸਾਇੰਸ ਹੈ, ਮਤਲਬ ਥਰੋ ਦੀ ਇੱਕ ਵੱਖਰੀ ਸਾਇੰਸ ਹੈ, ਜੰਪ ਦੀ ਇੱਕ ਵੱਖਰੀ ਸਾਇੰਸ ਹੈ। ਅੱਠ ਸੌ ਤੁਸੀਂ ਇਹ ਲਾ ਲਓ, ਸ਼ੋਰਟ, ਮਿਡਲ ਤੇ ਜੋ ਮਤਲਬ ਲੌਂਗ ਡਿਸਟੈਂਸ ਰਨਿੰਗ ਹੁੰਦੀ ਹੈ, ਉਹਨਾਂ ਦੀ ਵੱਖੋ ਵੱਖਰੀ ਡਿਸਟੈਂਸ। ਸਾਰਿਆਂ ਦਾ ਇੱਕੋ ਵਰਕਆਊਟ ਨਹੀਂ ਹੋ ਸਕਦਾ।
ਕਿਹੜੀਆਂ ਉਹ ਖੇਡਾਂ ਨੇ ਮੀਡੀਅਮ ਕਲਾਸ ਦਾ ਜਿਹੜਾ ਬੰਦਾ ਹੈ ਜਿਹਦੇ ਵਿੱਚ ਜਾ ਸਕਦਾ ਹੈ, ਤੇ ਉਹ ਜੇ ਕੋਈ ਸਰਕਾਰਾਂ ਮਦਦ ਨਹੀਂ ਕਰਦੀਆਂ, ਸਕੂਲ ਮਦਦ ਨਹੀਂ ਕਰਦੇ, ਮਤਲਬ ਕਿ ਭਾਵੇਂ ਕਿ ਆਪਾਂ ਕਹਿ ਦਈਏ ਵੀ Coach ਵੀ ਵਿਚਾਰਾ ਕਿੱਡਾ ਕੁ ਜ਼ੋਰ ਲਾਊਗਾ ਤੇ ਘਰ ਦੇ ਵੀ ਇੰਨੇ ਤਗੜੇ ਨਹੀਂ ਹੈਗੇ, ਕਿਹੜੀ ਉਹ ਗੇਮ ਹੈ ਜਿਸ ਦੇ ਕਰਕੇ ਉਹ ਨੈਸ਼ਨਲ ਇੰਟਰਨੈਸ਼ਨਲ ਪੱਧਰ ਤੇ ਪਹੁੰਚ ਸਕਦੇ ਨੇ?
ਮੈਮ, ਇੱਕ ਜੋ ਨੈਸ਼ਨਲ ਐਕਸਪੋਜ਼ਰ ਪਾਲਿਸੀ ਹੈ ਨਾ ਮੈਮ, ਉਹਦੇ ਵਿੱਚ ਕੀ ਹੈ ਕਿ ਬੱਚਾ ਮਿਨੀਮਮ ਜਦੋਂ ਸਟੇਟ ਦੇ ਉੱਤੇ ਜਾਂ ਫਿਰ ਨੈਸ਼ਨਲ ਦੇ ਉੱਤੇ ਮੈਡਲਿਸਟ ਹੋ ਜਾਂਦਾ ਹੈ, ਜਦੋਂ ਬੱਚਾ ਨੈਸ਼ਨਲ ਦੇ ਉੱਤੇ ਮੈਡਲਿਸਟ ਹੋ ਜਾਂਦਾ ਹੈ ਨਾ, ਤਾਂ ਉਹਨੂੰ ਇੰਡੀਆ ਕੈਂਪ 'ਚ ਰੱਖ ਲੈਂਦੇ ਨੇ। ਜਦੋਂ ਇੰਡੀਆ ਕੈਂਪ 'ਚ ਜਾਂਦਾ, ਉਦੋਂ ਆਟੋਮੈਟਿਕਲੀ ਪਤਾ ਲੱਗ ਜਾਂਦਾ ਵੀ ਮੈਂ ਅੱਗੇ ਕਿਵੇਂ ਆਪਣੇ ਆਪ ਨੂੰ ਗਰੋ ਕਰਨਾ ਹੈ ਜਾਂ ਕਿਵੇਂ ਆਪਾਂ ਨੇ ਅੱਗੇ ਹੋਰ ਵੱਡੀਆਂ ਅਚੀਵਮੈਂਟਾਂ ਹਾਸਲ ਕਰਨੀਆਂ ਨੇ ਜੀ।
ਤੇ ਇੱਕ ਕਹਿੰਦੇ ਨੇ ਕਿ ਪੋਲਿਟਿਕਸ ਬਹੁਤ ਹੁੰਦੀ ਆ, ਹਨਾ, ਤੇ ਉਹ ਪੋਲਿਟਿਕਸ ਟਿਕਸ ਕਿਸ ਪੱਧਰ ਤੇ ਹੁੰਦੀ ਹੈ? ਤਾਂ ਕਹਿੰਦੇ ਵੀ ਜਦੋਂ ਪੰਜਾਬ ਉੱਚ ਲੈਵਲ ਦੇ ਖਿਡਾਰੀਆਂ ਨੂੰ ਲੈ ਕੇ ਜਾਂਦਾ ਤਾਂ ਕੁਝ ਹਰਿਆਣੇ ਦੇ ਭਰਤੀ ਕਰ ਲੈਂਦਾ। ਤਾਂ ਇਦਾਂ ਦੀਆਂ ਕਈਆਂ ਦੇ ਨਾਲ ਗੱਲਬਾਤ ਹੋਈ ਤਾਂ ਉਹ ਬੜੀ ਨਾਰਾਜ਼ਗੀ ਉਹਨਾਂ ਦੇ ਵਿੱਚ ਕਿ ਵਾਕਿਆ ਹੀ ਇਹੋ ਜਿਹਾ ਕੁਝ ਚੱਲਦਾ।
ਹਾਂ ਮੈਮ, ਬਿਲਕੁਲ ਇੱਦਾਂ ਦਾ ਹੁੰਦਾ ਹੈ। ਕਈ ਹਰਿਆਣਾ ਦੇ ਬੱਚੇ ਇੱਧਰ ਆ ਕੇ ਪੰਜਾਬ ਦੀ ਰਿਸ਼ਤੇਦਾਰੀਆਂ 'ਚ ਆ ਕੇ ਰਹਿਣ ਲੱਗ ਜਾਂਦੇ ਨੇ। ਜਦੋਂ ਉਹ ਰਹਿਣ ਲੱਗਦੇ ਨੇ ਤਾਂ ਓਬਵੀਅਸਲੀ ਉਹਨਾਂ ਦਾ ਡੋਮੀਸਾਈਲ ਹੈ, ਜੋ ਉਹਨਾਂ ਦੇ ਡਾਕੂਮੈਂਟ ਆ, ਇੱਧਰ ਅਪਡੇਟ ਹੋ ਜਾਣਗੇ। ਆਪਣੇ ਪੰਜਾਬ ਵਾਲੇ ਬੱਚੇ ਇੰਨੇ ਮਿਹਨਤੀ ਨਹੀਂ ਰਹੇ, ਕਿਉਂਕਿ ਜੋ ਆਪਣੀ ਕਰੀਮ ਸੀਗੀ ਉਹ ਬਾਹਰ ਚਲੀ ਗਈ ਹੈ। ਇੱਥੇ ਹੁਣ ਯੂਪੀ ਬਿਹਾਰ ਦੇ ਬੱਚੇ ਰਹਿ ਗਏ ਨੇ। ਤੇ ਐਸੇ ਕਰਕੇ ਮੈਂ ਕਹਿੰਦਾ ਜੀ, ਤੁਸੀਂ ਆਪਣੀ ਪੰਜਾਬੀਅਤ ਨੂੰ, ਆਪਣੇ ਪੰਜਾਬ ਦੇ ਬੱਚਿਆਂ ਨੂੰ ਸਾਂਭ ਲਓ, ਤੁਸੀਂ ਪੰਜਾਬ ਵੱਲ ਵੀ ਖਿਆਲ ਰੱਖੋ। ਹੁਣ ਤੁਸੀਂ ਜਿਹੜਾ ਦੇ ਦਿਨ ਵਾਲਾ ਕਬੱਡੀ ਕੱਪ ਦੇਖ ਰਹੇ ਹੋ, ਕਰੋੜੋ ਰੁਪਇਆ ਲੱਗ ਰਿਹਾ, ਪਰ ਤੁਸੀਂ ਇੱਕ ਸੋਚ ਕੇ ਦੇਖੋ, ਇਹ ਬੱਚਾ weight lifting ਕਰਦਾ ਹੈ, ਇਸ ਬੱਚੇ ਨੂੰ ਅ, ਦੇਖੋ, ਹੌਸਲਾ ਤਾਂ ਵਧਾਇਆ ਗਿਆ, ਪਰ ਉਸ ਲੈਵਲ ਤੱਕ ਦਾ ਨਹੀਂ ਜਿਸ ਲੈਵਲ ਤੱਕ ਦਾ ਇੱਕ ਕਬੱਡੀ ਖਿਡਾਰੀਆਂ ਦਾ ਬਣਾਇਆ ਜਾਂਦਾ।
ਬਿਲਕੁਲ, ਤੇ ਸਾਰਿਆਂ ਦੀ ਹੀ ਇਹ ਸ਼ਿਕਾਇਤ ਹੈ, ਸਾਰੇ ਜਾਣੇ ਕਹਿੰਦੇ ਨੇ ਕਿ ਅਸੀਂ ਜਾਂਦੇ ਤਾਂ ਹੈਗੇ ਆ ਪਰ ਸਾਨੂੰ ਪੈਟਰੋਲ ਦਾ ਖਰਚਾ ਵੀ ਪ੍ਰੋਪਰ ਨਹੀਂ ਮਿਲਦਾ।
ਬਿਲਕੁਲ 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 ਮੈਮ, ਇਹ ਗੱਲ ਬਿਲਕੁਲ ਸਹੀ ਹੈ। ਅ, ਦੇਖੋ, ਇਹ ਬੱਚੇ ਨੇ ਖੇਡਾਂ ਵਤਨ ਪੰਜਾਬ ਦੀਆਂ 'ਚ ਮੈਡਲ ਹਾਸਲ ਕੀਤਾ, ਇਹਦੀ ਭੈਣ ਵੀ ਗੋਲਡ ਮੈਡਲਿਸਟ ਹੈ ਖੇਡਾਂ ਵਤਨ ਪੰਜਾਬ ਦੀਆਂ ਦੀ, ਤੇ ਸਰਕਾਰ ਨੇ ਅੱਜ ਤੱਕ ਇਹਨਾਂ ਨੂੰ ਜੋ ਇਹਨਾਂ ਦੇ ਦਸ ਦਸ ਹਜ਼ਾਰ ਰੁਪਏ ਬਣਦੇ ਸੀਗੇ, ਦਿੱਤੇ ਨਹੀਂ ਹੈਗੇ, ਜਦ ਕਿ
ਤੁਸੀਂ ਕੀ ਕਹਿਣਾ ਚਾਹੋਗੇ?
ਕੁਛ ਨਹੀਂ, ਮੈਂ ਸਰਕਾਰ ਨੂੰ ਵੀ ਕਹਿਣਾ ਚਾਹੂੰਗੀ, ਜਿਹੜਾ ਬੱਚਾ ਮਤਲਬ ਗੇਮਸ ਕਰਦਾ ਉਹਨੂੰ ਸਪੋਰਟ ਕੀਤੀ ਜਾਵੇ। ਜੇ ਮੈਡਲ ਆਉਂਦੇ ਨੇ, ਮਤਲਬ ਉਹਨੂੰ ਕੋਈ ਮਤਲਬ ਉਹਦੀ ਸਪੋਰਟ ਕੀਤੀ ਜਾਵੇ ਤਾਂ ਕਿ ਹੋਰ ਵੀ ਬੱਚੇ ਮਤਲਬ ਗੇਮਾਂ ਨਾਲ ਜੁੜਨ। ਜ਼ਿਆਦਾਤਰ ਮੈਂ ਕੁੜੀਆਂ ਨੂੰ ਕਹੂੰਗੀ ਵੀ ਗੇਮਾਂ ਨਾਲ ਜੁੜੋ, ਸਪੋਰਟਸ 'ਸੇ ਬਹੁਤ ਫਾਇਦਾ ਹੈ, ਆਸਾਨੀ ਨਾਲ ਨੌਕਰੀ ਮਿਲ ਸਕਦੀ ਹੈ, ਮਤਲਬ ਬਹੁਤ ਫਾਇਦਾ ਹੈ।
ਅ, ਕਿਰਨ, ਤੁਸੀਂ ਘਰ ਚੋਂ ਨਿਕਲਦੇ ਹੋ, ਗਰਾਊਂਡ ਤੱਕ ਤੁਸੀਂ ਪਹੁੰਚਦੇ ਹੋ, ਹਨਾ, ਲੋਕ ਨੇ ਜਿਹੜੇ ਉਹ ਬਹੁਤ ਸਾਰੀਆਂ ਗੱਲਾਂ ਵੀ ਕਰਦੇ ਹੋਣਗੇ, ਘਰ ਘਰਦਿਆਂ ਨੂੰ ਵੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਸੁਣਨੀਆਂ ਪੈਂਦੀਆਂ ਹੋਣਗੀਆਂ। ਕਿਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਨੇ ਜਿਹੜੇ ਆਂਢ ਗੁਆਂਢ ਕਹਿੰਦੇ ਨੇ ਜਾਂ ਰਿਸ਼ਤੇਦਾਰ ਕਹਿੰਦੇ ਨੇ ਵੀ ਤੁਸੀਂ ਨਾ ਕੁੜੀ ਨੂੰ ਇੰਨਾ ਭੇਜਿਆ ਕਰੋ, ਨਾ ਤੁਸੀਂ ਕੁੜੀ ਨੂੰ ਹੱਥਾਂ ਚੋਂ ਕੱਢੋ, ਕੀ ਇਹੋ ਜਿਹੀਆਂ ਗੱਲਾਂ ਵੀ ਹੁੰਦੀਆਂ ਨੇ?
ਮਤਲਬ ਹੁੰਦੀਆਂ ਨੇ, ਪਰ ਇੰਨੀਆਂ ਨਹੀਂ ਹੁੰਦੀਆਂ, ਪਰ ਜੇ ਹੁੰਦੀਆਂ ਨੇ, ਮੇਰੇ ਮਾਂ ਬਾਪ ਮਤਲਬ ਇੰਨੀ ਗੌਰ ਕਰਦੇ ਨੇ, ਮਤਲਬ ਉਹਨਾਂ ਨੂੰ ਸਾਡੇ 'ਤੇ ਮਤਲਬ ਮਾਣ ਹੈ, ਉਹ ਇੰਨੀ ਗੌਰ ਕਰਦੇ ਨੇ ਕਿ ਮਤਲਬ ਉਹਨਾਂ ਨੂੰ ਸਾਡੇ 'ਤੇ, ਮਤਲਬ ਉਹ ਕਹਿੰਦੇ ਨੇ ਤੁਸੀਂ ਗਰਾਊਂਡ ਜਾਓ, ਆਪਣੀ ਪ੍ਰੈਕਟਿਸ ਕਰੋ।
ਹਾਂ, ਗੌਰ ਨਹੀਂ ਕਰਦੇ, ਕਿਸੇ ਵੱਲ ਧਿਆਨ ਨਾ ਦਿਓ।
ਹਾਂਜੀ, ਕਿਸੇ ਵੱਲ।
ਮਾਂ-ਬਾਪ ਨੂੰ ਮਾਣ ਹੈ, Coach ਸਾਹਿਬ ਨੂੰ ਤੁਹਾਡੇ ਤੇ ਮਾਣ ਹੈ, ਤੇ ਤੁਸੀਂ ਵੀ ਇਹਨਾਂ ਤਿੰਨੇ ਜਾਣਿਆਂ ਦਾ ਮਾਣ ਹੈ ਜਿਹੜਾ ਉਹ ਬਰਕਰਾਰ ਰੱਖਣਾ ਹੈ, ਹਨਾ। ਤਾਂ ਅ, ਅਸੀਂ on air ਦੇ ਜ਼ਰੀਏ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਬੁਲੰਦੀਆਂ ਹਾਸਿਲ ਕਰੋ, ਹਨਾ, ਉਚਾਈਆਂ ਤੇ ਪਹੁੰਚੋ। ਇਸ ਤਿੰਨੇ ਜਾਣੇ, ਮਾਂ ਪਿਓ ਤੇ Coach ਸਾਹਿਬ ਤੁਹਾਡੇ ਨਾਲ ਨੇ, ਠੀਕ ਹੈ, ਤਾਂ ਤੁਸੀਂ ਇਹਨਾਂ ਦਾ ਵੀ ਅੱਗੇ ਮਾਣ ਵਧਾਓ। ਸੋ ਕਿਰਨਜੀਤ ਕੌਰ ਤੇ ਇਹਨਾਂ ਦੇ Coach ਸਾਹਿਬ ਦੇ ਨਾਲ ਤੁਹਾਡੀ ਗੱਲਬਾਤ ਕਰਵਾਈ। ਤੁਸੀਂ ਕੋਈ ਵੀ ਇਨਫੋਰਮੇਸ਼ਨ ਹਾਸਲ ਕਰਨਾ ਚਾਹੁੰਦੇ ਹੋ, ਨੀਚੇ ਕਮੈਂਟ ਕਰ ਸਕਦੇ ਹੋ, Coach ਤੱਕ ਤੁਸੀਂ ਆਪਣੀ ਗੱਲ ਪਹੁੰਚਾ ਸਕਦੇ ਹੋ। ਕੋਈ ਸਵਾਲ ਹੁੰਦਾ ਤਾਂ ਉਹਨਾਂ ਨੇ ਕਿਹਾ ਕਿ ਮੈਂ ਤੁਹਾਡੀ ਮਦਦ ਕਰਾਂਗਾ, ਗਾਈਡੈਂਸ ਦੀ ਜ਼ਰੂਰਤ ਹੈ, ਉਹ ਵੀ ਤੁਹਾਡੀ ਮਦਦ ਕੀਤੀ ਜਾਵੇਗੀ। On air ਦੇ ਦਰਸ਼ਕਾਂ ਨੂੰ, ਅ, ਬੱਚਿਆਂ ਨੂੰ, ਖਾਸ ਕਰਕੇ ਜਿਹੜੀ ਗੇਮਸ ਦੇ ਵਿੱਚ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਕੋਈ ਹੈਲਪ ਦੀ ਚਾਹੀਦੀ ਹੁੰਦੀ ਹੈ, ਕਿਸੇ ਚੀਜ਼ ਦੀ ਇਨਫੋਰਮੇਸ਼ਨ ਚਾਹੀਦੀ ਹੁੰਦੀ ਹੈ, ਤਾਂ ਉਹ ਵੀ ਤੁਸੀਂ ਸਾਂਝੀ ਕਰ ਸਕਦੇ ਹੋ। ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਸਵਾਲ ਇਹਨਾਂ ਤੱਕ ਪਹੁੰਚਾਏ ਜਾਣ ਤੇ ਇਹਨਾਂ ਦੇ ਜ਼ਰੀਏ ਜਵਾਬ ਨੇ ਜਿਹੜੇ ਉਹ ਤੁਹਾਡੇ ਤੱਕ ਜ਼ਰੂਰ ਪਹੁੰਚ ਸਕਣ। ਸੋ ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਿਆ, ਤੁਸੀਂ ਜ਼ਰੂਰ ਦੱਸਣਾ ਹੈ। ਕਿਰਨਜੀਤ ਔਰ ਇਹਨਾਂ ਦੇ Coach ਬਾਰੇ ਤੁਹਾਡਾ ਕੀ ਕਹਿਣਾ, ਉਹ ਵੀ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ।